ਨਮਸਕਾਰ, ਸਤਿ ਸ੍ਰੀ ਅਕਾਲ। ਮੁੱਦੇ ਦੀ ਗੱਲ ਦੇ ਵਿੱਚ ਮੈਂ ਗੁਰਤੇਜ ਤੁਹਾਡਾ ਸਭ ਦਾ ਸਵਾਗਤ ਕਰਦਾ। ਅੱਜ ਅਸੀਂ ਗੱਲ ਕਰਾਂਗੇ ਪੰਜਾਬ ਦੀ ਸਿੱਖਿਆ ਕ੍ਰਾਂਤੀ ਦੇ ਬਾਰੇ, ਜਿਹਦਾ ਅੱਜ ਤੋਂ ਲੈ ਕੇ ਇਕੱਤੀ ਮਈ ਤੱਕ ਬੜੇ ਜ਼ੋਰ ਸ਼ੋਰ ਦੇ ਨਾਲ ਢੰਡੋਰਾ ਪਿੱਟਿਆ ਜਾਵੇਗਾ। ਦੱਸਿਆ ਜਾਵੇਗਾ ਕਿ ਅਸੀਂ ਕੀ ਸਿੱਖਿਆ ਕ੍ਰਾਂਤੀ ਪੰਜਾਬ ਦੇ ਵਿੱਚ ਲੈ ਕੇ ਆਂਦੀ ਹੈ। ਸਿੱਖਿਆ ਕਿਸੇ ਵੀ ਰਾਜ ਦਾ, ਸਭਿਅਤਾ ਦਾ ਮੁੱਖ ਟੂਲ ਹੁੰਦੀ ਹੈ ਤੇ ਜਦੋਂ ਵਿਅਕਤੀ ਸਿੱਖਿਆ ਤੋਂ ਦੂਰ ਹੁੰਦਾ ਹੈ, ਉਸ ਦਾ ਪਤਨ ਹੋਣਾ ਲਾਜ਼ਮੀ ਹੁੰਦਾ ਹੈ। ਪੰਜਾਬ ਦੀ ਵਰਤਮਾਨ ਸਿੱਖਿਆ ਹਾਲਾਤਾਂ ਨੂੰ ਦੇਖ ਕੇ ਕੁਝ ਐਦਾਂ ਦਾ ਹੀ ਮਹਿਸੂਸ ਹੁੰਦਾ ਹੈ ਕਿ ਪੰਜਾਬ ਦਾ ਜਿਹੜਾ ਹੈ ਨਿਗਾਰ ਹੈ, ਉਹ ਡੁੱਬਦਾ ਜਾ ਰਿਹਾ ਹੈ, ਪੰਜਾਬ ਪਤਨ ਦੇ ਵੱਲ ਜਾ ਰਿਹਾ ਹੈ। ਪੰਜਾਬ ਦੇ ਸਿੱਖਿਆ ਮੰਤਰੀ ਸ਼੍ਰੀ ਮਨੀਸ਼ ਸਿਸੋਦੀਆ ਜੀ ਇਸ ਖੇਤਰ ਦੇ ਵਿੱਚ ਬੜੇ ਵੱਡੇ ਕਾਰਜ ਕਰ ਰਹੇ ਨੇ। ਜੀ ਹਾਂ, ਤੁਸੀਂ ਸਹੀ ਸੁਣ ਰਹੇ ਹੋ, ਪੰਜਾਬ ਦੇ ਸਿੱਖਿਆ ਮੰਤਰੀ ਮਨੀਸ਼ ਸਿਸੋਦੀਆ ਜੀ, ਕਿਉਂਕਿ ਮਾਣਯੋਗ harjot bains ਜੀ ਦੀਆਂ ਪੋਸਟਾਂ ਦੇਖ ਕੇ, ਮਨੀਸ਼ ਸਿਸੋਦੀਆ ਜੀ ਦਾ ਪੋਸਟਾਂ ਦੇਖ ਕੇ, ਉਹਨਾਂ ਦੇ ਅਕਾਊਂਟਸ ਦੇਖ ਕੇ ਤਾਂ ਇਹੀ ਲੱਗਦਾ ਕਿ ਉਹੀ ਸਾਡੇ ਪੰਜਾਬ ਦੇ ਅੱਜਕੱਲ੍ਹ ਸਿੱਖਿਆ ਮੰਤਰੀ ਨੇ। ਇਹ ਉਹੀ ਮੰਤਰੀ ਨੇ ਜਿਨ੍ਹਾਂ ਨੂੰ ਦਿੱਲੀ ਦੀ ਜਨਤਾ ਨੇ ਨਕਾਰ ਦਿੱਤਾ, ਜੋ ਉੱਥੇ ਉਹਨਾਂ ਨੇ ਭ੍ਰਿਸ਼ਟਾਚਾਰ ਕੀਤਾ, ਜੋ ਉੱਥੇ ਇਹਨਾਂ ਨੇ ਊਲ ਜਲੂਲ ਪਾਲਿਸੀਆਂ ਲਾਗੂ ਕਰਨ ਦੀ ਕੋਸ਼ਿਸ਼ ਕੀਤੀ, ਜਿਸ ਦੇ ਨਾਲ ਦਿੱਲੀ ਦਾ ਸਾਰਾ ਤੰਤਰ ਫੇਲ ਹੋਇਆ, ਉਹੀ ਇਹ ਪੰਜਾਬ ਦੇ ਵਿੱਚ ਲਾਗੂ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਅੱਜ ਤੋਂ ਲੈ ਕੇ ਇਕੱਤੀ ਮਈ ਤੱਕ ਹੁਣ ਬੜੇ ਵੱਡੇ ਜ਼ੋਰ ਸ਼ੋਰ ਦੇ ਨਾਲ ਰੌਲਾ ਪਾਇਆ ਜਾਏਗਾ ਕਿ ਸਿੱਖਿਆ ਕ੍ਰਾਂਤੀ ਪੰਜਾਬ ਦੇ ਵਿੱਚ ਆ ਗਈ, ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਆ ਗਈ। ਅੱਜ ਇਸੇ ਸਿੱਖਿਆ ਕ੍ਰਾਂਤੀ ਤੇ ਅਸੀਂ ਗੱਲ ਕਰਾਂਗੇ ਮਾਣਯੋਗ harjot bains ਜੀ ਦੀ। harjot bains ਜੀ ਕਹਿ ਰਹੇ ਨੇ ਕਿ ਅਸੀਂ ਪੰਜਾਬ ਦੇ ਵਿੱਚ ਜਿਹੜੇ ਹੈ ਈਟੀਟੀ ਕੈਡਰਸ ਨੇ, ਉਹਨਾਂ ਨੂੰ ਅਸੀਂ ਨੌਕਰੀਆਂ ਦਿੱਤੀਆਂ, ਅਸੀਂ ਨੌਜਵਾਨਾਂ ਮੁਟਿਆਰਾਂ ਨੂੰ, ਗੱਭਰੂ ਨੂੰ ਨੌਕਰੀਆਂ ਦਿੱਤੀਆਂ। ਪਰ ਅਸਲ ਕੀ ਹੈ? ਅਸਲ ਦੇ ਵਿੱਚ ਸਰਕਾਰ ਨੇ ਨੌਕਰੀ ਦਿੱਤੀ ਨਹੀਂ। ਪਿਛਲੇ ਤਿੰਨ ਸਾਲਾਂ ਦੇ ਵਿੱਚ ਕੋਈ ਵੀ ਨਵਾਂ ਨੋਟੀਫਿਕੇਸ਼ਨ ਭਰਤੀ ਦਾ ਸਾਡੀ ਸਰਕਾਰ ਨੇ ਨਹੀਂ ਕੱਢਿਆ। ਕੁਝ ਤੁਹਾਡੇ ਨਾਲ ਅੰਕੜੇ ਸੀ ਈਟੀਟੀ ਕੈਡਰਸ ਦੀ ਜਾਣਕਾਰੀ ਦੇ ਲਈ ਸਾਂਝੇ ਕਰਨਾ ਚਾਹਾਂਗੇ, ਜਿਹਦੇ ਵਿੱਚ ਤੇਈ ਸੌ ਚੌਂਹਠ, ਛਿਆਹਠ ਸੌ ਪੈਂਤੀ, ਉਨਾਹਠ ਸੌ ਚੁਰਾਨਵੇਂ ਤੇ ਇਕਤਾਲੀ ਸੌ ਇਕਾਹਠ ਇਹ ਜਿਹੜੀ ਭਰਤੀ ਸੀ ਈਟੀਟੀ ਕੈਡਰਸ ਦੀ, ਇਹ ਸਭ ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਅਸੀਂ ਅਸੀਂ ਕਰਵਾਈ ਪਾਰਟੀ, ਅਸੀਂ ਇਹ ਭਰਤੀ ਕਰਵਾਈ ਹੈ। ਪਰ ਅਸਲ ਦੇ ਵਿੱਚ ਜਿਹੜੀ ਇਹ ਭਰਤੀ ਦੇ ਨੋਟੀਫਿਕੇਸ਼ਨ ਸੀ, ਇਹ ਪਿਛਲੀਆਂ ਸਰਕਾਰਾਂ ਦੇ ਜਾਰੀ ਕੀਤੇ ਹੋਏ ਸੀ। ਕੁਝ ਕੋਰਟ ਕੇਸਾਂ ਕਰਕੇ ਤੇ ਕੁਝ ਰਾਜਨੀਤਿਕ ਕਾਰਨਾਂ ਕਰਕੇ ਜਿਹੜੀ ਇਹ ਭਰਤੀ ਹਾਲੇ ਤੱਕ ਨਹੀਂ ਕੀਤੀ ਤੇ ਉਹ ਨੌਜਵਾਨ ਮੁਟਿਆਰਾਂ, ਗੱਭਰੂ ਸੜਕਾਂ ਤੇ ਆ ਕੇ ਇਸ ਆਪਦੀ ਜੰਗ ਨੂੰ ਲੜ ਰਹੇ ਨੇ। ਪਰ ਹੁਣ ਸਾਡੀ ਸਰਕਾਰ ਕਹਿ ਰਹੀ ਹੈ ਕਿ ਅਸੀਂ ਇਹਨਾਂ ਦੀ ਭਰਤੀ ਕੀਤੀ।
ਭਰਤੀ ਕਰਨ ਦਾ ਢੰਗ ਕੀ ਹੈ ਕਿ ਜਿਹੜੇ ਉਹਨਾਂ ਦੇ ਨੋਟੀਫਿਕੇਸ਼ਨ ਜਾਰੀ ਹੋਏ, ਉਹਦੇ ਵਿੱਚ ਕੁਝ ਸੋਧਾਂ ਕਰਕੇ ਆਪਦੀ ਸਰਕਾਰ ਦੇ ਕਾਰਜਕਾਲ ਦੇ ਦੌਰਾਨ ਦੇ ਤਰੀਕਾਂ ਪਵਾ ਕੇ ਕਿਹਾ ਜਾ ਰਿਹਾ ਕਿ ਆਪਦੀ ਪਿੱਠ ਥਪਥਪਾਈ ਜਾ ਰਹੀ ਕਿ ਅਸੀਂ ਦੇਖੋ ਉਹਨਾਂ ਨੂੰ ਨੌਕਰੀਆਂ ਦਿੱਤੀਆਂ, ਭਰਤੀ ਦਿੱਤੀ। ਹਾਲਾਂਕਿ ਹੁਣ ਤਾਂ ਸਿੱਖਿਆ ਮਹਿਕਮੇ ਨੇ ਤਾਂ ਕੋਈ ਭਰਤੀ ਜਾਰੀ ਨਹੀਂ ਕੀਤੀ ਹਾਲੇ ਤੱਕ। ਇਹ ਜਿਹੜੇ ਸਾਰੇ ਨੋਟੀਫਿਕੇਸ਼ਨ ਨੇ ਤੁਹਾਨੂੰ ਸਿੱਖਿਆ ਵਿਭਾਗ ਦੀ ਵੈਬਸਾਈਟ ਤੇ ਮਿਲ ਜਾਣਗੇ, ਤੁਸੀਂ ਦੇਖ ਸਕਦੇ ਹੋ ਕਿ ਕਿਹੜੇ ਕੈਡਰ ਦੀ ਜਿਹੜੀ ਹੈ ਭਰਤੀ ਦੀ ਜਿਹੜੀ ਹੈ ਅਧਿਸੂਚਨਾ ਹੈ ਕਦੋਂ ਜਾਰੀ ਕੀਤੀ ਗਈ ਸੀ, ਕਦੋਂ ਲੈਟਰ ਜਾਰੀ ਕੀਤੀ ਗਈ ਸੀ। ਸਾਡੇ ਮਾਨਯੋਗ ਸਿੱਖਿਆ ਮੰਤਰੀ harjot bains ਜੀ ਇੱਕ ਹੋਰ ਦਾਅਵਾ ਕਰਦੇ ਨੇ ਕਿ ਜਿਹੜੀ ਅਸੀਂ ਇਕੌਤੀ ਸਿੱਖਿਆ ਕ੍ਰਾਂਤੀ ਲੈ ਕੇ ਆਂਦੀ ਹੈ, ਉਹ ਹਾਲੇ ਤੱਕ ਕਿਸੇ ਸਰਕਾਰ ਨੇ ਨਹੀਂ ਲਿਆਂਦੀ। ਵਾਕਈ ਹਾਲੇ ਤੱਕ ਕਿਸੇ ਸਰਕਾਰ ਨੇ ਨਹੀਂ ਲਿਆਂਦੀ। ਹਜ਼ਾਰ ਤੋਂ ਵੱਧ ਸਕੂਲ ਨੇ ਪੰਜਾਬ ਦੇ ਵਿੱਚ ਜਿਨ੍ਹਾਂ ਨੂੰ ਨੋਟਿਸ ਜਾਰੀ ਕੀਤੇ ਗਏ ਨੇ ਕਿ ਤੁਸੀਂ ਜਿਹੜੇ ਹੈ ਆਪਦੇ ਸਕੂਲ ਦੇ ਵਿੱਚ ਜੋ ਵੀ ਕਾਰਜ ਕੀਤੇ ਨੇ, ਛੋਟੇ-ਮੋਟੇ ਕਾਰਜ, ਜਿਵੇਂ ਯਾਨੀ ਕਿ ਸਕੂਲ ਦੇ ਵਿੱਚ ਰੰਗਾਈ ਪੁਤਾਈ ਦਾ ਕੰਮ ਹੈ, ਕੋਈ ਬੱਚਿਆਂ ਦੇ ਬਾਥਰੂਮ ਸਹੀ ਕਰਵਾਉਣੇ ਨੇ, ਕੋਈ ਬੱਚਿਆਂ ਦੇ ਕਲਾਸਰੂਮ ਦੀ ਟੁੱਟ ਭੱਜ ਹੈ ਜਾਂ ਕੁਝ ਹੋਰ ਕਾਰਜ ਨੇ, ਲੈਬ ਸਹੀ ਕਰਾਉਣੀਆਂ ਨੇ, ਉਹ ਤੁਸੀਂ ਸਹੀ ਕਰਵਾਓ ਤੇ ਉਹਨਾਂ ਦਾ ਜਿਹੜਾ ਨੀਂਹ ਪੱਥਰ ਹੈ ਉਹ ਆਪਦੇ ਸਕੂਲ ਦੇ ਵਿੱਚ ਰੱਖੋ। ਸਕੂਲ ਦੇ ਵਿੱਚ ਜਿਹੜਾ ਨੀਂਹ ਪੱਥਰ ਰੱਖੋਗੇ ਉਹਦੇ ਲਈ ਅਸੀਂ ਤੁਹਾਨੂੰ ਵੀਹ ਹਜ਼ਾਰ ਰੁਪਏ ਜਾਰੀ ਕਰ ਰਹੇ ਹਾਂ। ਔਰ ਇੰਟਰਸਟਿੰਗ ਗੱਲ ਕੀ ਹੈ ਕਿ ਕਿਹਾ ਗਿਆ ਕਿ ਉਸ ਨੀਂਹ ਪੱਥਰ ਦੇ ਉੱਪਰ ਸਾਡੇ ਪੰਜਾਬ ਦੇ ਮਾਣਯੋਗ ਮੁੱਖ ਮੰਤਰੀ bhagwant mann ਜੀ ਦਾ ਨਾਮ, ਸਿੱਖਿਆ ਮੰਤਰੀ harjot bains ਜੀ ਦਾ ਨਾਮ ਤੇ ਜਿਹੜੇ ਮੌਜੂਦਾ ਵਿਧਾਇਕ ਨੇ ਉਹਨਾਂ ਦਾ ਨਾਮ ਉਹਨਾਂ ਤਖਤੀਆਂ ਤੇ ਲਿਖਿਆ ਜਾਵੇ, ਉਹਨਾਂ ਨੀਂਹ ਪੱਥਰਾਂ ਤੇ ਰੱਖਿਆ ਜਾਵੇ ਤੇ ਜਿਹੜਾ ਉਹਦਾ ਉਦਘਾਟਨ ਹੈ ਉਹ ਵੀ ਤੁਹਾਡੇ ਜਿਹੜੇ ਹੈਗੇ ਆ ਉਹ ਮੌਜੂਦਾ ਵਿਧਾਇਕ ਨੇ ਆਮ ਆਦਮੀ ਪਾਰਟੀ ਦੇ, ਉਹ ਉਹਨਾਂ ਦਾ ਉਦਘਾਟਨ ਆ ਕੇ ਕਰਨਗੇ। ਕੋਈ ਨਵੀਆਂ ਸਕੂਲਾਂ ਦੀਆਂ ਬਿਲਡਿੰਗਾਂ ਬਣਾਉਣ ਦੇ ਜਾਂ ਨਵੀਆਂ ਜ਼ਮੀਨਾਂ ਖਰੀਦ ਕੇ ਕਰਨ, ਤੁਸੀਂ ਉਹਨਾਂ ਦਾ ਵੀ ਨਹੀਂ ਕਰਨਾ। ਜਿਹੜੇ ਤੁਸੀਂ ਛੋਟੇ-ਮੋਟੇ ਕਾਰਜ ਕਰਾਉਣ ਸਕੂਲ ਦੇ, ਉਹਨਾਂ ਦੇ ਵੀ ਨੀਂਹ ਪੱਥਰ ਰੱਖੋ। ਦੂਸਰੀ ਗੱਲ ਕਿ ਇਹਨਾਂ ਸਾਰੇ ਜਿਹੜੇ ਨੀਂਹ ਪੱਥਰਾਂ ਦਾ ਕਾਰਜ ਹੈ ਕਿ ਉਹ ਦਸ ਕਰੋੜ ਤੋਂ ਉੱਪਰ ਦਾ ਜਿਹੜਾ ਖਰਚਾ ਹੈ ਉਹ ਪੈ ਰਿਹਾ ਹੈ। ਦੂਸਰੀ ਗੱਲ, ਇੰਟਰਸਟਿੰਗ ਗੱਲ ਇੱਕ ਹੋਰ ਹੈ ਕਿ ਜਿਹੜਾ ਇਹਨੂੰ ਪ੍ਰਚਾਰ ਪ੍ਰਸਾਰ ਕੀਤਾ ਜਾਵੇਗਾ, ਜਿਹੜੇ ਪ੍ਰੋਗਰਾਮ ਕਰਵਾਏ ਜਾਣਗੇ, ਜਦੋਂ ਉਦਘਾਟਨ ਕਰਾਉਣਗੇ ਤਾਂ ਮੰਤਰੀ ਸਾਹਿਬ ਆਪਦੇ ਲਾਮ ਲਸ਼ਕਰ ਨਾਲ ਲੈ ਕੇ ਆਉਣਗੇ, ਉਹ ਸਾਰੇ ਕਾਰਜਕ੍ਰਮਾਂ ਤੇ ਅੱਠ ਕਰੋੜ ਤੋਂ ਵੱਧ ਰੁਪਈਆ ਜਿਹੜਾ ਹੈਗਾ ਆ ਉਹ ਰਿਜ਼ਰਵ ਰੱਖਿਆ ਗਿਆ, ਦਿੱਤਾ ਗਿਆ ਕਿ ਉਸ ਦੇ ਤੁਸੀਂ ਪ੍ਰੋਗਰਾਮ ਕਰਵਾਉਣੇ। ਇੰਟਰਸਟਿੰਗ ਗੱਲ ਇਹ ਹੈ ਕਿ ਜਿਹੜਾ ਤੁਸੀਂ ਉਦਘਾਟਨ ਕਰਵਾਓਗੇ, ਆਮ ਆਦਮੀ ਪਾਰਟੀ ਦੇ ਵਿਧਾਇਕ ਸਾਹਿਬ ਆਉਣਗੇ, ਉਦੋਂ ਜਿਹੜੀ ਭੀੜ ਹੈ ਉਹ ਇਕੱਠੀ ਸਕੂਲ ਕਰੇਗਾ, ਯਾਨੀ ਕਿ ਅਧਿਆਪਕ ਕਰਨਗੇ। ਉਹੀ ਪਿੰਡ ਦੇ ਪੰਚਾਂ ਸਰਪੰਚਾਂ ਕੋਲੇ ਜਾਣਗੇ, ਉਹੀ ਆਪਦੇ ਸ਼ਹਿਰ ਦੇ ਐਮ ਐਲ ਏਸ ਕੋਲ ਜਾਣਗੇ, ਉਹੀ ਆਪਦੇ ਐਮ ਸੀਜ਼ ਕੋਲ ਜਾਣਗੇ ਕਿ ਤੁਸੀਂ ਸਾਨੂੰ ਭੀੜ ਦਿਓ, ਮਾਣਯੋਗ ਐਮ ਐਲ ਏ ਸਾਹਿਬ ਨੇ, ਵਿਧਾਇਕ ਜੀ ਨੇ ਆਉਣਾ, ਉਦਘਾਟਨ ਕਰਨ ਆਉਣਾ।
ਫਿਰ ਉਸ ਤੋਂ ਬਾਅਦ ਕਿਹਾ ਗਿਆ ਕਿ ਤੁਸੀਂ ਇੱਕ ਵਧੀਆ ਫੋਟੋ ਖਿੱਚ ਕੇ ਉਹਦੀ ਵਧੀਆ ਕੈਮਰੇ ਦੇ ਨਾਲ ਉਸ ਨੂੰ ਆਪਦੇ ਸੋਸ਼ਲ ਮੀਡੀਆ ਅਕਾਊਂਟਸ ਤੇ ਪਾਉਣਾ ਹੈ। ਹੈਸ਼ਟੈਗ ਵਰਤਣੇ ਨੇ ਸਿੱਖਿਆ ਕ੍ਰਾਂਤੀ ਦੇ। ਜਿਨ੍ਹਾਂ ਅਧਿਆਪਕਾਂ ਨੇ ਹਾਲੇ ਤੱਕ ਕੋਈ ਅਕਾਊਂਟ ਨਹੀਂ ਹੈ, ਸੋਸ਼ਲ ਮੀਡੀਆ ਦੇ ਅਕਾਊਂਟ ਨਹੀਂ ਹੈ, ਉਹ ਆਪਦੇ ਸੋਸ਼ਲ ਮੀਡੀਆ ਦੇ ਅਕਾਊਂਟ ਬਣਾਉਣ, ਉੱਥੇ ਵਧੀਆ ਕੁਆਲਿਟੀ ਦੀਆਂ ਐਚ ਡੀਜ਼ ਫੋਟੋ ਅਪਲੋਡ ਕਰਨ ਤੇ ਹੈਸ਼ਟੈਗ ਸਿੱਖਿਆ ਕ੍ਰਾਂਤੀ ਲਾਉਣ। ਇਹ ਗੱਲ ਨਹੀਂ ਹੈ। ਇਦੋਂ ਅੱਗੇ ਹੋਰ ਉਹਨਾਂ ਨੂੰ ਦਿਸ਼ਾ ਨਿਰਦੇਸ਼ ਜਾਰੀ ਕੀਤੇ ਗਏ ਨੇ ਕਿ ਇਹ ਤੁਸੀਂ ਜਿਹੜੀ ਨਿਊਜ਼ ਪੇਪਰ ਹੈ ਉਸ ਦੇ ਵਿੱਚ ਵੀ ਹਿੰਦੀ, ਪੰਜਾਬੀ, ਅੰਗਰੇਜ਼ੀ ਜੋ ਵੀ ਹੈ, ਉਹਦੇ ਵਿੱਚ ਇਹ ਤੁਹਾਡੀ ਸਿੱਖਿਆ ਕ੍ਰਾਂਤੀ ਦੀ ਜਿਹੜੀ ਹੈ ਐਡਵਰਟੀਜ਼ਮੈਂਟ ਹੈ, ਖਬਰ ਹੈ, ਉਹ ਆਉਣੀ ਚਾਹੀਦੀ ਹੈ। ਤੁਹਾਡੇ ਸਾਰੇ ਖੇਤਰ ਨੂੰ ਪਤਾ ਲੱਗਣਾ ਚਾਹੀਦਾ ਹੈ ਕਿ ਇਹ ਸਿੱਖਿਆ ਕ੍ਰਾਂਤੀ ਤੁਹਾਡੇ ਸਕੂਲ ਦੇ ਵਿੱਚ ਹੋਈ ਹੈ। ਸਕੂਲਾਂ ਦੇ ਬਾਹਰ ਵੱਡੇ ਵੱਡੇ ਬੋਰਡ ਲੱਗਣੇ ਚਾਹੀਦੇ ਜਿਨ੍ਹਾਂ ਦੇ ਉੱਪਰ ਤਸਵੀਰਾਂ ਹੋਣਗੀਆਂ ਮਾਨਯੋਗ ਮੁੱਖ ਮੰਤਰੀ ਸਾਹਿਬ ਦੀਆਂ ਜਾਂ harjot bains ਜੀ ਦੀਆਂ, ਕਿ ਜਿਨ੍ਹਾਂ ਦੀ ਦਿਸ਼ਾ ਨਿਰਦੇਸ਼ਨਾਂ ਹੇਠ ਇਹ ਤੁਹਾਡੀ ਸਿੱਖਿਆ ਕ੍ਰਾਂਤੀ ਕੀਤੀ ਗਈ ਹੈ। ਅਸੀਂ ਜਾ ਕਿੱਧਰ ਰਹੇ ਹਾਂ? ਅਸੀਂ ਅਧਿਆਪਕਾਂ ਨੂੰ ਇੱਕ ਆਪਦੇ I T tool ਦੇ ਵਜੋਂ ਵਰਤਣਾ ਸ਼ੁਰੂ ਕਰ ਦਿੱਤਾ। ਅਸੀਂ ਉਹਨਾਂ ਨੂੰ ਕਹਿਣਾ ਸ਼ੁਰੂ ਕਰ ਦਿੱਤਾ ਕਿ ਭਾਈ ਤੁਸੀਂ ਜਿਹੜੀ ਇਹ ਹੈਗੀ ਆ ਆਪਦੇ ਸੋਸ਼ਲ ਮੀਡੀਆ ਦੇ ਉੱਪਰ, ਆਪਦੇ WhatsApp groups ਦੇ ਉੱਪਰ ਡੀਪੀ ਲਗਾਓ ਸਿੱਖਿਆ ਕ੍ਰਾਂਤੀ ਦੀ। ਕਿਉਂ ਅਸੀਂ ਜਾ ਕਿੱਧਰ ਰਹੇ? ਇਹ ਇਹ ਗੱਲਾਂ ਕਿਹੜੀਆਂ ਨੇ? ਅਸੀਂ ਇਹ ਸਿੱਖਿਆ ਕ੍ਰਾਂਤੀ ਨਹੀਂ, ਇਹ ਤਖਤੀ ਕ੍ਰਾਂਤੀ ਆ। ਇੰਨਾ ਮਸ਼ਹੂਰੀਆਂ ਦੇ ਉੱਪਰ ਪੈਸਾ ਖਰਚ ਕਰ ਰਹੇ ਹਾਂ। ਇਹ ਦਿੱਲੀ ਵਾਲਾ ਮਾਡਲ ਇੱਥੇ ਲਾਗੂ ਹੋ ਰਿਹਾ ਹੈ। ਬੀਤੇ ਦਿਨੀ ਦਿੱਲੀ ਦੀ ਮਾਣਯੋਗ ਮੁੱਖ ਮੰਤਰੀ ਸ਼੍ਰੀਮਤੀ ਰੇਖਾ ਗੁਪਤਾ ਨੇ ਇੱਕ ਇਹਨਾਂ ਦਾ ਘੁਟਾਲਾ ਉਜਾਗਰ ਕੀਤਾ ਸੀ, ਜਿਹਦੇ ਵਿੱਚ ਕਿਹਾ ਗਿਆ ਸੀ ਕਿ ਜਿਹੜਾ ਸਤੱਤਰ ਲੱਖ ਦੇ ਵਿਕਾਸ ਕਾਰਜਾਂ ਦੇ ਉੱਪਰ ਚੌਵੀ ਕਰੋੜ ਰੁਪਈਆ ਜਿਹੜਾ ਹੈ ਉਹ ਐਡਵਰਟੀਜ਼ਮੈਂਟ ਦੇ ਉੱਪਰ ਲਗਾ ਦਿੱਤਾ। ਉਹੀ ਸਭ ਕੁਝ ਪੰਜਾਬ ਦੇ ਵਿੱਚ ਹੋਣਾ ਸ਼ੁਰੂ ਹੋ ਗਿਆ। ਇੱਕ ਪਾਸੇ ਕਹਿੰਦੇ ਨੇ ਕਿ ਅਸੀਂ ਸਿੱਖਿਆ ਕ੍ਰਾਂਤੀ ਲੈ ਕੇ ਆ ਰਹੇ ਹਾਂ। ਬੀਤੇ ਦਿਨੀ ਮਾਣਯੋਗ ਮੁੱਖ ਮੰਤਰੀ, ਸਿੱਖਿਆ ਮੰਤਰੀ ਈਟੀਟੀ ਕੈਡਰਸ ਨੂੰ ਨਿਯੁਕਤੀ ਪੱਤਰ ਵੰਡਦੇ ਨੇ। ਦੂਜੇ ਪਾਸੇ ਸ਼ਾਮੀ ਉੱਚ ਅਧਿਕਾਰੀਆਂ ਨੂੰ ਜਿਹੜੇ ਸਿੱਖਿਆ ਅਧਿਕਾਰੀ ਨੇ WhatsApp group ਤੇ ਦਿਸ਼ਾ ਨਿਰਦੇਸ਼ ਜਾਰੀ ਕਰ ਦਿੱਤੇ ਜਾਂਦੇ ਨੇ ਕਿ ਇਹਨਾਂ ਨੂੰ ਨਿਯੁਕਤੀ ਨਾ ਕਰਨ ਦਿੱਤੀ ਜਾਵੇ। ਹਵਾਲਾ ਦਿੱਤਾ ਜਾਂਦਾ ਇੱਕ ਕੋਰਟ ਕੇਸ ਦਾ। ਕੀ ਕੀ ਖਿਚੜੀ ਪੱਕ ਰਹੀ ਹੈ? ਇਹ ਸਿੱਖਿਆ ਕ੍ਰਾਂਤੀ ਹੈ? ਤੁਸੀਂ ਅਧਿਆਪਕਾਂ ਨੂੰ ਕਹਿ ਰਹੇ ਹੋ ਕਿ ਡੀਪੀਜ਼ ਲਗਾਓ, ਪੋਸਟਰ ਲਗਾਓ, ਖਬਰਾਂ ਲਗਾਓ, ਭੀੜ ਇਕੱਠੀ ਕਰੋ। ਇਸੇ ਮਹੀਨੇ ਤੋਂ ਹਜੇ ਸੈਸ਼ਨ ਸ਼ੁਰੂ ਹੋਏ ਨੇ, ਵਿਦਿਆਰਥੀ ਹਜੇ ਸਕੂਲ ਦੇ ਨਾਲ ਰਲਾ ਮੇਲਾ ਸ਼ੁਰੂ ਹੋਏ ਨੇ। ਉਹ ਦੋ ਮਹੀਨੇ ਮਤਲਬ ਹੁਣ ਜਿਹੜੇ ਟੀਚਰ ਨੇ ਉਹ ਤੁਹਾਡੀ ਸਿੱਖਿਆ ਕ੍ਰਾਂਤੀ ਦਾ ਪ੍ਰਚਾਰ ਪ੍ਰਸਾਰ ਕਰਨਗੇ, ਪੜ੍ਹਾਉਣਗੇ ਨਹੀਂ ਉਹ।
ਕਿੱਧਰ ਅਸੀਂ ਤੁਰ ਗਏ ਹਾਂ? ਬੜੀ ਸੋਚਣ ਵਾਲੀ ਗੱਲ ਹੈ ਕਿ ਇਹ ਸਿੱਖਿਆ ਕ੍ਰਾਂਤੀ ਹੈ, ਤਖਤੀ ਕ੍ਰਾਂਤੀ ਹੈ। ਪਤਾ ਨਹੀਂ ਪੰਜਾਬ ਦਾ ਕੀ ਬਣੇਗਾ। ਜਿਸ ਤਰ੍ਹਾਂ ਟੀਚਰਸ ਨੂੰ ਇਸ ਗਲਤ ਕੰਮਾਂ ਦੇ ਵਿੱਚ ਵਾੜਿਆ ਜਾ ਰਿਹਾ ਹੈ, ਉਹਨਾਂ ਦਾ ਕੰਮ ਹੈ ਬੱਚਿਆਂ ਨੂੰ ਪੜ੍ਹਾਉਣਾ, ਬੱਚਿਆਂ ਨੂੰ ਸਿੱਖਿਆ ਦੇਣਾ, ਬੱਚਿਆਂ ਨੂੰ ਸੇਧ ਦੇਣਾ, ਉਹ ਤਾਂ ਉਹਨਾਂ ਕੋਲੋਂ ਕਰਵਾਇਆ ਨਹੀਂ ਜਾ ਰਿਹਾ। ਬਸ ਹੋਰ ਹੀ ਫਾਲਤੂ ਦੇ ਕੰਮ, ਆਪਦੀ ਪਾਰਟੀ ਦਾ ਪ੍ਰਚਾਰ ਪ੍ਰਸਾਰ ਕਰਵਾ ਲਏ ਜਾ ਰਹੇ। ਤੇ ਸੋਚਣ ਦਾ ਵੇਲਾ ਹੈ, ਜੇ ਅਸੀਂ ਨਾ ਉੱਠੇ, ਜੇ ਅਸੀਂ ਨਾ ਹਜੇ ਇਹਨਾਂ ਤੇ ਵਿਚਾਰ ਕੀਤਾ, ਪੰਜਾਬ ਦਾ ਬੇੜਾ ਗਰਕ ਪੱਕਾ ਹੋ ਗਿਆ। ਉਮੀਦ ਕਰਦੇ ਕਿ ਸਰਕਾਰ ਜਾਗੇਗੀ ਤੇ ਅਜਿਹੀ ਸਿੱਖਿਆ ਕ੍ਰਾਂਤੀ ਨੂੰ ਛੱਡ ਕੇ ਜਿਹੜੀ ਅਸਲ ਸਿੱਖਿਆ ਕ੍ਰਾਂਤੀ ਹੈ ਉਸ ਤੇ ਧਿਆਨ ਦੇਵੇਗੀ। ਫਿਰ ਮਿਲਾਂਗੇ ਕਿਸੇ ਨਵੇਂ ਮੁੱਦੇ ਦੇ ਨਾਲ। ਨਮਸਕਾਰ, ਸਤਿ ਸ਼੍ਰੀ ਅਕਾਲ।